ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਮੋਹਾਲੀ ਦੇ ਬਾਹਰ ਹੋਏ ਗੁਰਵਿੰਦਰ ਸਿੰਘ ਉਰਫ ਗਿਆਰੀ ਕਤਲ ਮਾਮਲੇ ਦੇ ਵਿੱਚ ਵੱਡੀ ਸਫਲਤਾ, ਦੋ ਆਰੋਪੀ Mohali Police ਵੱਲੋਂ ਕੀਤੇ ਗਏ ਗ੍ਰਿਫਤਾਰ। ਗ੍ਰਿਫਤਾਰ ਕੀਤੇ ਗਏ ਆਰੋਪੀਆਂ ਦੀ ਪਹਿਚਾਣ ਬਲਤੇਜ ਸਿੰਘ ਉਰਫ ਬੰਟੀ ਵਾਸੀ ਜ਼ਿਲ੍ਹਾ ਫਰੀਦਕੋਟ ਅਤੇ ਮੰਗਨ ਸਿੰਘ ਉਰਫ ਮੈਕਸ ਵਾਸੀ ਜਲਾਲਾਬਾਦ ਵਜੋਂ ਹੋਈ ਹੈ। ਵਾਰਦਾਤ ਦੇ ਵਿੱਚ ਵਰਤੀ ਗਈ ਪਲਸਰ ਬਾਈਕ ਅਤੇ ਹੋਂਡਾ ਅਮੇਜ਼ ਕਾਰ ਵੀ ਬਰਾਮਦ ਕੀਤੀ ਗਈ। ਇਸ ਸੰਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਐਸਐਸਪੀ ਮੋਹਾਲੀ ਹਰਮਨਦੀਪ ਸਿੰਘ ਹੰਸ।
ਅ, ਜਿਹੜੀ ਅੱਜ ਦੀ ਆਪਣੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ, ਇਹ ਇੱਕ ਮਰਡਰ ਜਿਹੜਾ ਹੈਗਾ ਅਠਾਈ ਜਨਵਰੀ ਨੂੰ ਕੋਰਟ ਕੰਪਲੈਕਸ ਦੇ ਬਾਹਰ, ਜਿਹੜੀ ਨਾਲ ਆਪਣੇ ਏਸੀਸੀ ਸੁਸਾਇਟੀ ਹੈਗੀ ਹੈ ਸਾਹਮਣੇ ਬਿਲਕੁਲ, ਉਹਦੀ ਕੰਧ ਦੇ ਨਾਲ ਪਾਰਕਿੰਗ 'ਚ ਖੜੀ ਗੱਡੀ ਕੋਲੋਂ ਜਦੋਂ ਇੱਕ ਬੰਦਾ ਗੁਰਵਿੰਦਰ ਸਿੰਘ ਨਾਮ ਦਾ ਵਿਅਕਤੀ ਆਇਆ ਸੀ, ਤਾਂ ਉਹਦੇ ਉੱਪਰ ਇੱਕ ਸ਼ੂਟਰ ਨੇ ਗੋਲੀਆਂ ਚਲਾ ਕੇ ਉਹਨੂੰ ਮੌਕੇ ਤੇ ਹੀ ਮਾਰ ਦਿੱਤਾ ਸੀ ਜੀ। ਉਹਦੇ ਸਬੰਧ 'ਚ ਹੈਗੀ ਹੈ। ਉਦੋਂ ਦੀ ਪੁਲਿਸ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਉਹਦੇ ਵਿੱਚ ਡਿਊਰਿੰਗ ਇਨਵੈਸਟੀਗੇਸ਼ਨ ਜਾਂ ਇੱਕ ਜ਼ਿੰਮੇਵਾਰੀ ਵਾਲੀ ਜਿਹੜੀ ਇੱਕ ਪੋਸਟ ਵੀ ਆਈ ਸੀਗੀ, ਗੋਲਡੀ ਬਰਾੜ ਗੈਂਗ ਜਿਹੜਾ ਹੈਗਾ ਉਹਨੇ ਇਹਦੀ ਜ਼ਿੰਮੇਵਾਰੀ ਲਈ ਸੀਗੀ ਜੀ। ਉਹਦੀ ਤਫਤੀਸ਼ ਅੱਗੇ ਚੱਲਦੇ ਚੱਲਦੇ ਜਿਹੜੀ ਕਲੈਰਿਟੀ ਹੈਗੀ ਹੈ, ਮੈਂ ਤੁਹਾਨੂੰ ਉਹਦੇ ਲਈ ਅੱਜ ਬਰੀਫ ਕਰ ਦਿੰਦਾ। ਤਾਂ ਇਹਦੇ 'ਚ Goldy Brar is the main mastermind ਜਾਂ ਹੈੱਡ ਜਿਹਨੂੰ ਆਪਾਂ ਕਹਿ ਲਈਏ ਵੀ ਜਿਹਨੇ ਇਹ ਮਰਡਰ ਕਰਵਾਇਆ ਹੈਗਾ। ਦੋ ਉਹਦੇ ਆਪਰੇਟਿਵ ਫੋਰਨ ਬੇਸਡ ਬੰਦੇ ਜਿਹੜੇ, ਇੱਕ ਵਿੱਕੀ ਸੱਟੇ ਵਾਲਾ ਜਿਹੜਾ ਫਰੀਦਕੋਟ ਦਾ ਹੀ ਰਹਿਣ ਵਾਲਾ ਜੀ, ਇੱਕ ਰਵੀ ਹੈ ਮੁੰਡਾ ਫਰੀਦਕੋਟ ਦਾ, ਉਹ ਵੀ ਬਾਹਰ ਹੈਗਾ ਯੂਰਪ ਦੇ ਵਿੱਚ। ਇਹ ਦੋ ਬੰਦਿਆਂ ਨੇ ਇੱਥੇ ਮੋਡਿਊਲ ਤਿਆਰ ਕਰਕੇ ਇਹਨੂੰ ਆਪਰੇਸ਼ਨ ਨੂੰ ਐਗਜ਼ੀਕਿਊਟ ਕਰਾਇਆ ਸੀਗਾ। ਇਹਦੇ ਵਿੱਚ ਜਦੋਂ ਇਹ ਮਰਡਰ ਹੁੰਦਾ ਹੈ ਤਾਂ ਇਹਦੇ ਅ, ਜਿਹੜਾ ਸ਼ੂਟਰ ਹੈਗਾ ਉਹ ਇੱਕ ਮੋਟਰਸਾਈਕਲ ਦੇ ਉੱਪਰ ਬੈਠ ਕੇ ਇੱਥੋਂ ਮੌਕੇ ਤੋਂ ਫਰਾਰ ਹੋ ਗਏ ਸੀ ਦੋ ਜਣੇ। ਜਿਹੜਾ ਇੱਕ ਅ, ਅ, ਇਹ ਭੱਜ ਕੇ ਚਲਿਆ ਗਿਆ ਸੀਗਾ ਤੇ ਰੋਡ ਦੇ ਆਪੋਜ਼ਿਟ ਸਾਈਡ ਇੱਕ ਮੋਟਰਸਾਈਕਲ ਵਾਲਾ ਖੜਾ ਸੀਗਾ। ਅ, ਪੁਲਿਸ ਪਾਰਟੀ ਲਗਾਤਾਰ ਇਹਨਾਂ ਦਾ ਜਿਹੜਾ ਹੈਗਾ ਅ, ਪਿੱਛਾ ਵੀ ਕਰਿਆ ਗਿਆ ਉਸ ਟਾਈਮ ਡੀਐਸਪੀ ਸਾਡੇ ਸਪੈਸ਼ਲ ਬ੍ਰਾਂਚ ਗੁਰਪ੍ਰੀਤ ਸਾਹਿਬ ਬੈਂਸ ਵੱਲੋਂ, ਲੇਕਿਨ ਉਦੋਂ ਸਫਲਤਾ ਹੱਥ ਨਹੀਂ ਲੱਗੀ। ਅੱਗੇ ਚੱਲਦੇ ਹੋਏ ਜੀ ਤਫਤੀਸ਼ ਦੌਰਾਨ ਆਇਆ ਵੀ ਇਹਨਾਂ ਨੇ ਗੱਡੀ ਜਿਹੜੀ ਹੈਗੀ ਆ, ਮੋਟਰਸਾਈਕਲ ਅ, ਆਪਣਾ ਚੇਂਜ ਕਰਕੇ ਨਾਲ ਇੱਕ ਗੱਡੀ ਹੋਂਡਾ ਅਮੇਜ਼ ਉਹ ਵੀ ਇਹਨਾਂ ਨੇ ਯੂਜ਼ ਕੀਤੀ। ਉਦੋਂ ਤੋਂ ਅੱਗੇ ਜਦੋਂ ਚੱਲਦੇ ਗਏ, ਇਹਦੇ 'ਚ ਦੋ ਬੰਦੇ ਜਿਹੜੇ ਹੈਗੇ ਆ ਜੀ ਅਰੈਸਟ ਕੀਤੇ ਗਏ ਆ। ਇੱਕ ਹੈਗਾ ਮੰਗਤ ਸਿੰਘ ਇਲੀਆਸ ਮੈਕਸ, ਇਹ ਜਲਾਲਾਬਾਦ ਦਾ ਰਹਿਣ ਵਾਲਾ ਹੈ। ਇੱਕ ਬਲਤੇਜ ਸਿੰਘ ਬੰਟੀ ਟਹਿਣਾ ਦਾ ਰਹਿਣ ਵਾਲਾ ਹੈ, ਇਹ ਫਰੀਦਕੋਟ ਦਾ ਰਹਿਣ ਵਾਲਾ ਬੇਸਿਕਲੀ। ਇਹਨਾਂ ਦਾ ਰੋਲ ਇਹ ਸੀਗਾ, ਜਿਹੜਾ ਬਲਤੇਜ ਸਿੰਘ ਬੰਟੀ ਹੈਗਾ ਇਹ ਉਹ ਗੱਡੀ ਚਲਾ ਰਿਹਾ ਸੀਗਾ ਜਦੋਂ ਇਹ ਸ਼ੂਟਰ ਆਪਣਾ ਮੋਟਰਸਾਈਕਲ ਅ, ਤੋਂ ਇਹਨਾਂ ਨੇ ਚੇਂਜ ਕੀਤਾ ਹੈਗਾ ਗੱਡੀ ਦੇ ਵਿੱਚ, ਤੇ ਏਜੀਟੀਐਫ ਦੀ ਟੀਮ ਨੇ ਨਾਲ ਅ, ਬ- ਮਿਲ ਕੇ ਰਾਜਸਥਾਨ ਐਸਟੀਐਫ ਦੀ ਮਦਦ ਲੈਂਦੇ ਹੋਏ ਇਹਨੂੰ ਬਲਤੇਜ ਸਿੰਘ ਬੰਟੀ ਨੂੰ, ਜਿਹੜਾ ਗੱਡੀ ਦਾ ਡਰਾਈਵਰ ਸੀਗਾ, ਇਹਨੂੰ ਰਾਜਸਥਾਨ ਤੋਂ ਅਰੈਸਟ ਕੀਤਾ ਸੀਗਾ। ਇਹਦੀ ਜਦੋਂ ਪੁੱਛਤਾਛ ਕੀਤੀ ਗਈ ਤਾਂ ਉਹਦੇ ਵਿੱਚ ਅੱਗੇ ਆਇਆ ਵੀ ਜਿਹੜੀ ਗੱਡੀ ਹੈਗੀ ਹੈ ਤੇ ਮੋਟਰਸਾਈਕਲ ਹੈਗਾ, ਇਹ ਇੱਕ ਮੰਗਤ ਸਿੰਘ ਨਾਮ ਦਾ ਬੰਦਾ ਮੈਕਸ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਜਲਾਲਾਬਾਦ ਫਾਜ਼ਿਲਕਾ ਦਾ ਰਹਿਣ ਵਾਲਾ ਹੈ, ਇਹ ਉਹਨੇ ਪ੍ਰੋਵਾਈਡ ਕੀਤੀਆਂ ਸੀਗੀਆਂ। ਤੇ ਅੱਗੇ ਚੱਲਦੇ ਹੋਏ ਤਫਤੀਸ਼ ਦੀ ਫਾਜ਼ਿਲਕਾ ਪੁਲਿਸ ਦੀ ਮਦਦ ਦੇ ਨਾਲ ਅਸੀਂ ਰਵੀ, ਇਹ ਜਿਹੜਾ ਬੰਦਾ ਹੈਗਾ ਮੰਗਤ ਸਿੰਘ ਮੈਕਸ, ਇਹਨੂੰ ਵੀ ਕੱਲ ਅਰੈਸਟ ਕਰ ਲਿਆ ਸੀਗਾ ਜੀ। ਇਹਦੇ ਵਿੱਚ ਜਿਹੜੀ ਅ, ਬਜਾਜ ਪਲਸਰ ਮੋਟਰਸਾਈਕਲ ਯੂਜ਼ ਹੋਇਆ ਸੀ ਮੌਕੇ ਤੇ ਪੀ ਬੀ ਬਾਈ ਡੀ ਪੰਜ ਚੁਰੰਜਾ ਚੁਤਾਲੀ ਤੇ ਦੂਸਰੇ ਹੋਂਡਾ ਅਮੇਜ਼ ਗੱਡੀ ਸੀ ਯੂਪੀ ਨੰਬਰ ਯੂਪੀ ਚੌਦਾਂ ਸੀ ਡੀ ਅਠਾਹਠ ਸੰਤਾਲੀ। ਇਹ ਦੋਨੋਂ ਵਹੀਕਲ ਰਿਕਵਰ ਕਰ ਲਏ ਗਏ ਆ ਜੀ। ਤੇ ਇਹ ਦੋਨੋਂ ਬੰਦੇ ਜਿਨ੍ਹਾਂ ਨੇ ਇੱਥੋਂ ਇਹਨਾਂ ਨੂੰ ਭੱਜਣ ਲਈ ਛੱਡਿਆ ਸੀਗਾ, ਇਹ ਬੰਦਿਆਂ ਦੀ ਭੱਜਣ 'ਚ ਮਦਦ ਕੀਤੀ ਸੀ, ਇਹਨਾਂ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਜੀ। ਇਸ ਤੋਂ ਇਲਾਵਾ ਜਿਹੜੇ ਦੋਨੋਂ ਸ਼ੂਟਰ ਸੀਗੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਪੁਲਿਸ ਨੇ ਕਰ ਲਈ ਹੈਗੀ ਹੈ, ਕਿੱਥੇ ਉਹ ਇਹਨਾਂ ਨੇ ਛੱਡੇ ਸੀਗੇ, ਉਤਰੇ ਸੀਗੇ, ਉਹ ਸਾਰੀਆਂ ਅੱਗੇ ਦੀਆਂ ਲੀਡਸ ਹੁਣ ਪੁਲਿਸ ਕੋਲ ਹੈਗੀਆਂ ਜੀ, ਬਟ ਉਹ ਮੈਂ ਆਪਰੇਸ਼ਨਲ ਡਿਟੇਲ ਕਰਕੇ ਨਹੀਂ ਸ਼ੇਅਰ ਕਰ ਰਿਹਾ, ਤੇ ਜਲਦੀ ਹੀ ਇਹਨਾਂ ਨੂੰ ਵੀ ਜੀ ਅਰੈਸਟ ਕਰ ਲਿਆ ਜਾਊਗਾ ਜੀ। ਹੁਣ ਤੁਹਾਡੇ ਜੀ ਰੀਜ਼ਨ ਇਹਦਾ ਉਹੀ ਹੈ ਜੀ, ਜਿਹੜਾ ਜੀ ਜੀ ਰੀਜ਼ਨ ਮਰਡਰ ਦਾ ਉਹੀ ਹੈ ਜੀ ਵੀ ਇਹਦਾ ਇਨਵੋਲਵਮੈਂਟ ਜਿਹੜਾ ਗੋਲਡੀ ਬਰਾੜ ਹੈ, ਉਹ ਸਮਝਦਾ ਹੈਗਾ ਵੀ ਜਿਹੜਾ ਗੁਰਲਾਲ ਬਰਾੜ ਦਾ ਮਰਡਰ ਹੋਇਆ ਸੀ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਇਹਦੀ ਇਨਵੋਲਵਮੈਂਟ ਸੀਗੀ ਤੇ ਉਦੋਂ ਉਹਦਾ ਇੱਕ ਬਦਲਾ ਲੈਣ ਲਈ ਉਹਨੇ ਇਹ ਮਰਡਰ ਕਰਵਾਇਆ
ਸਰ, ਰੀਜ਼ਨ ਰੀਜ਼ਨ ਪਤਾ ਲੱਗ ਪਾਇਆ ਇਸ ਜਿਹੜੀ ਅਥੈਂਟਿਸਿਟੀ ਹੈਗੀ ਹੈ ਵੀ ਜਿਹੜੀ ਪੋਸਟ ਪਾਈ ਸੀਗੀ ਉਹਦੀ ਪੋਸਟ ਕੀ?
ਜੀ। ਨਹੀਂ, ਆਥੈਂਟਿਸਿਟੀ ਦਾ ਹੁਣ ਕੋਈ ਫੇਸਬੁੱਕ ਦਾ ਆਈਪੀ ਕਿਤੇ ਹੈਗਾ, ਕੋਈ ਕਿਤੇ ਹੈਗਾ, ਕੋਈ ਉਹਦੀ ਕਲੈਰਿਟੀ ਨਹੀਂ ਹੈ ਸਾਨੂੰ ਵੀ ਕੀ ਹੈ, ਲੇਕਿਨ ਜਿੰਨੀ ਤਫਤੀਸ਼ ਹੁਣ ਤੱਕ ਕੀਤੀ ਗਈ ਹੈ, ਬੰਦਿਆਂ ਦੀਆਂ ਸਟੇਟਮੈਂਟਸ ਰਿਕਾਰਡ ਕੀਤੀਆਂ ਗਈਆਂ, ਉਹਦੇ ਬੇਸ ਤੇ ਇਹੀ ਲੱਗ ਰਿਹਾ ਵੀ ਗੋਲਡੀ ਬਰਾੜ ਨੇ ਹੀ ਕਰਾਇਆ ਹੈ।
ਸਰ, ਰੇਕੀ ਕਿੰਨੇ ਕੁ ਇਹਨਾਂ ਨੇ ਕੀਤੀ ਹੈ ਜੀ ਇਸ ਚੀਜ਼ ਲੈ ਕੇ ਰੇਕੀ ਕਿੰਨਾ ਕੁ ਸਮਾਂ ਕਰਦੇ ਰਹੇ ਤੇ ਕਰਦੇ ਰਹੇ ਵਿਟਨੈਸ ਐਸਪੀ ਤੋਂ ਬਾਅਦ?
ਇੱਕ ਹਾਂਜੀ ਰੈਕੀ ਇਹਦੀ ਰੈਕੀ ਜੀ ਮੈਂ ਉਹੀ ਦੱਸ ਰਿਹਾ ਵੀ ਰੈਕੀ ਇਹਦੀ ਕਾਫੀ ਦਿਨ ਤੋਂ ਲਗਾਤਾਰ ਚੱਲਦੀ ਰਹੀ ਹੈਗੀ ਹੈ। ਪਹਿਲਾਂ ਵੀ ਉਹਨਾਂ ਨੇ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਇੱਕ ਦੋ ਜਗ੍ਹਾ ਤੇ, ਲੇਕਿਨ ਕਿਤੇ ਪੁਲਿਸ ਦੀ ਪ੍ਰੈਜ਼ੈਂਸ ਕਰਕੇ ਜਾਂ ਇਹਨਾਂ ਨੂੰ ਮੌਕਾ ਨਹੀਂ ਮਿਲਿਆ, ਉੱਥੇ ਹਿੱਟ ਨਹੀਂ ਕਰ ਪਾਏ, ਤੇ ਜਦੋਂ ਇਹਨਾਂ ਨੂੰ ਮੌਕਾ ਮਿਲਿਆ ਉਦੋਂ ਇਹਨਾਂ ਨੇ ਹਿੱਟ ਕੀਤਾ ਜੀ।
ਸਰ,
ਜੀ
ਪਹਿਲਾਂ ਵੀ ਕੋਈ ਅਪਰਾਧਿਕ ਮਾਮਲੇ ਇਹਨਾਂ ਦਰਜ ਹੈਗੇ ਨੇ, ਜਿਵੇਂ ਬਲਤੇਜ ਮੰਗਤ?
ਕਿਹਨਾਂ ਦਾ ਜੀ? ਨਹੀਂ, ਇਹਨਾਂ ਦਾ ਹਾਲੇ ਕ੍ਰਿਮੀਨਲ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਇਹ ਕਿਸੇ ਫਾਇਰਿੰਗ ਇੰਸੀਡੈਂਟ 'ਚ ਇੱਕ ਦੋ 'ਚ ਇਨਵੋਲਵ ਹੈਗੇ ਆ ਜੀ।
ਸਰ, ਇਹ ਵਿੱਕੀ ਤੇ ਰਵੀ ਇਹ ਕਿੱਥੇ ਦੇ, ਕਿਹੜੀ ਕੰਟਰੀ ਸੀ?
ਜਿਹੜਾ ਵਿੱਕੀ ਹੈਗਾ ਜੀ, ਅਸੀਂ ਸਸਪੈਕਟ ਕਰਦੇ ਹਾਂ ਵੀ ਯੂਕੇ 'ਚ ਹੈਗਾ, ਤੇ ਰਵੀ ਫਰੀਦਕੋਟੀ ਆ ਜਾਂ ਦੁਬਈ ਜਾਂ ਜਰਮਨੀ ਕਿਤੇ ਇੱਥੇ ਹੈਗਾ, ਐਗਜ਼ੈਕਟ ਲੋਕੇਸ਼ਨ ਨਹੀਂ ਕਲੀਅਰ, ਬਟ ਇਹਨਾਂ 'ਚ ਦੋਨਾਂ 'ਚੋਂ ਕਿਤੇ ਹੈਗਾ, ਇਹਨੂੰ ਟਰੇਸ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ। ਬਸ ਹਾਂਜੀ,
ਤੇ ਉਸ ਜਿਹੜੀ ਉਹਨਾਂ ਦੀ ਵਾਈਫ ਵੀ ਨਾਲ ਸੀਗੀ, ਉਹਨਾਂ ਦੇ ਵੀ ਉਹਨਾਂ ਵੱਲੋਂ ਹਮਲਾ ਕੀਤਾ ਗਿਆ ਸੀ।
ਨਹੀਂ ਹਮਲਾ ਉਹ ਲੇਕਿਨ ਟਾਰਗੇਟ ਨਹੀਂ ਕੀਤਾ ਗਿਆ, ਟਾਰਗੇਟ ਇਹਨਾਂ ਨੂੰ ਕੀਤਾ ਗਿਆ, ਪਰ ਉਹ ਇੰਜਰ ਵੀ ਨਹੀਂ ਹੋਈ ਉਹਦੇ, ਸ਼ਾਇਦ ਕੋਈ ਸਨੀਕ ਕਰਕੇ ਲੰਘੀ ਸੀ, ਪਰ ਕੋਈ ਖਾਸ ਕੋਈ ਇਸ ਤਰ੍ਹਾਂ ਦਾ ਨਹੀਂ ਹੋਇਆ
ਸਰ, ਜਿਹੜੀ ਇਹਦੇ ਕੋਲ ਗੱਡੀ ਸੀ,
ਮੋਡਿਊਲ
ਜੀ।
ਉਹ ਜਿਹੜੀ ਗੁਰਲਾਲ ਬਰਾੜ ਕਤਲ ਮਾਮਲੇ ਦੇ ਵਿੱਚ ਨਾਮਜ਼ਦ ਗੱਡੀ
ਨਹੀਂ ਨਹੀਂ, ਉਹ ਉਹ ਗੱਡੀ ਨਹੀਂ ਸੀਗੀ, ਇਹ ਇਹ ਗੱਡੀ ਸੈਪਰੇਟ ਹੈ ਜੀ। ਉਹਦੇ ਚੋਂ ਮੋਟਰਸਾਈਕਲ ਜਿਹੜਾ ਯੂਜ਼ ਹੋਇਆ ਸੀਗਾ, ਉਹਦੇ ਬਾਰੇ ਗੋਲਡੀ ਬਰਾੜ ਇਹ ਸਮਝਦਾ ਵੀ ਉਹ ਇਸ ਬੰਦੇ ਨੇ ਦਿੱਤਾ ਸੀਗਾ, ਤਾਂ ਕਰਕੇ ਉਹਨੇ ਇਹਦਾ ਬਦਲਾ ਲਿਆ
ਇਹ ਜਿਹੜੇ ਇਹਨਾਂ ਨੇ ਮੋਡਿਊਲ ਤਿਆਰ ਕੀਤਾ ਸੀਗਾ ਦੋਨਾਂ ਨੇ, ਸਰ, ਬਾਹਰ ਬੈਠ ਕੇ ਕੀਤਾ ਹੈਗਾ ਤੇ ਇਹਨਾਂ ਨੇ ਕਿਸ ਤਰ੍ਹਾਂ ਇਹਨਾਂ ਨੂੰ ਅਪਰੋਚ ਕੀਤਾ ਤੇ ਕਿੱਦਾਂ ਵੈਪਨ?
ਜੀ। ਨਹੀਂ, ਇਹ ਲੋਕਲ ਇਹਨਾਂ ਦੇ ਇਹਨਾਂ ਦੇ ਪੁਰਾਣੇ ਲਿੰਕ ਹੈ ਜੀ। ਜਿਹੜਾ ਵਿੱਕੀ ਹੈਗਾ, ਵਿੱਕੀ ਭਲਵਾਨ ਕਹਿੰਦੇ ਆ, ਵਿੱਕੀ ਸੱਟੇ ਵਾਲੇ, ਸੱਟੇ ਦਾ ਕੰਮ ਕਰਦਾ ਸੀ ਉੱਥੇ, ਫਰੀਦਕੋਟ ਬੇਸਡ ਹੈਗਾ ਇਹ ਬੇਸਿਕਲੀ ਪਿੱਛੋਂ, ਤੇ ਰਵੀ ਵੀ। ਤਾਂ ਇਹਨਾਂ ਦੇ ਜਿਹੜੇ ਅੱਗੇ ਚੇਲੇ ਚਪਾਟੇ ਥੱਲੇ ਹੈਗੇ ਆ, ਉਹਨਾਂ ਨੂੰ ਕੁਛ ਪੈਸਿਆਂ ਦੇ ਲਾਲਚ, ਜਿਵੇਂ ਇਹਨਾਂ ਨੂੰ ਵੀ ਆ ਗੱਡੀ ਕਿਸੇ ਤੋਂ ਮੈਨੇਜ ਕਰ ਲਈ, ਉਹਨੂੰ ਵੀਹ ਹਜ਼ਾਰ ਕਿਤੋਂ ਪ੍ਰੋਵਾਈਡ ਕਰ ਲਿਆ, ਮੋਟਰਸਾਈਕਲ ਕਿਤੋਂ ਕਰ ਲਿਆ, ਉਹਨੂੰ ਕੁਛ ਪੈਸੇ ਦਿੱਤੇ, ਤਾਂ ਉਸ ਤਰ੍ਹਾਂ ਕੋਈ ਬਹਾਨੇਬਾਜ਼ੀ ਕਰਕੇ ਉਸ ਤਰ੍ਹਾਂ ਤਿਆਰ ਕੀਤਾ ਗਿਆ ਮੋਡਿਊਲ।
ਇਹਦੇ ਵਿੱਚ ਪਤਾ ਲੱਗਿਆ।